ਸਤਿ ਸ਼੍ਰੀ ਅਕਾਲ ਜੀ, ਸੋਨੂ ਮੰਗਲੀ ਚੈਨਲ ਨਾਲ ਜੁੜੇ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਖੜੇ ਸੀ ਲੁਧਿਆਣਾ ਰੇਲਵੇ ਸਟੇਸ਼ਨ ਤੇ। ਇੱਥੇ ਖੜਨ ਦਾ ਇੱਕ ਖਾਸ ਮਕਸਦ ਤੁਹਾਡੇ ਸਾਹਮਣੇ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਪਹਿਲਾਂ ਇੱਥੇ ਪੰਜਾਬੀ ਦਾ ਨਾਮੋ ਨਿਸ਼ਾਨ ਵੀ ਨਹੀਂ ਹੁੰਦਾ ਸੀ ਤੇ ਅੱਜ ਪੰਜਾਬੀ ਸਭ ਤੋਂ ਉੱਪਰ ਲਿਖੀ ਗਈ ਹੈ ਔਰ ਇਹ ਸਭ ਲਿਖਵਾਉਣ ਦਾ ਸਿਹਰਾ ਜਿਨ੍ਹਾਂ ਨੂੰ ਜਾਂਦਾ, ਉਹ ਸ਼ਖਸ ਅੱਜ ਸਾਡੇ ਨਾਲ ਮੌਜੂਦ ਨੇ। ਅਸੀਂ ਸਵਾਗਤ ਕਰਦੇ ਹਾਂ ਵੀਰ ਜੀ ਕੁਲਦੀਪ ਖਹਿਰਾ ਜੀ ਦਾ। ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਅੱਛਾ ਖਹਿਰਾ ਸਾਹਿਬ, ਆਪਣੇ ਲੋਕ ਅਕਸਰ ਇਹ ਗੱਲ ਕਹਿੰਦੇ ਸੀਗੇ, ਉਹਨਾਂ ਦੇ ਮਨ ਦੇ ਵਿੱਚ ਪਹਿਲਾਂ ਤੋਂ ਧਾਰਨਾ ਬਣੀ ਸੀ ਕਿ ਰੇਲਵੇ ਸਟੇਸ਼ਨ ਦਾ ਕੇਂਦਰ ਸਰਕਾਰ ਦੀ ਪ੍ਰਾਪਰਟੀ ਆ, ਇੱਥੇ ਪੰਜਾਬੀ ਦਾ ਕੀ ਮਤਲਬ? ਪਰ ਇਹ ਤੁਸੀਂ ਇਹ ਉਪਰਾਲਾ ਕਿਵੇਂ ਕੀਤਾ?
ਅਹ ਕੋਈ ਵੀ ਚੀਜ਼ ਅਸੰਭਵ ਨਹੀਂ ਹੈ। ਅਸੀਂ ਮਨ ਦੇ ਵਿੱਚ ਆਪਣੇ ਆਪ ਧਾਰਨਾ ਬਣਾ ਲਈਏ ਤਾਂ ਉਹਦਾ ਇਲਾਜ ਨਹੀਂ ਹੋ ਸਕਦਾ। ਹਰ ਇੱਕ ਗੱਲ ਵਾਸਤੇ ਹੱਕ ਲੈਣੇ ਪੈਂਦੇ ਹੁੰਦੇ ਨੇ, ਆਪਣੇ ਆਪ ਕੁਝ ਨਹੀਂ ਮਿਲਦਾ ਹੁੰਦਾ। ਜੇ ਅਸੀਂ ਨੇ ਰਿਸਰਚ ਕੀਤੀ ਕਿ ਕ- ਅ, ਕਾਨੂੰਨ ਕੀ ਕਹਿੰਦਾ ਹੈ, ਉਹਦੇ ਹਿਸਾਬ ਨਾਲ ਰਿਪਰੈਜ਼ੈਂਟੇਸ਼ਨ ਫਾਈਲ ਕੀਤਾ ਤੇ ਅਲਟੀਮੇਟਮ ਦਿੱਤਾ ਕਿ ਅ, ਇੱਕ ਮਹੀਨੇ ਦਾ ਤੁਹਾਨੂੰ ਟਾਈਮ ਦਿੰਦੇ ਆ ਕਿ ਪੰਜਾਬੀ ਲੋਕਲ ਸਾਡੀ ਲੈਂਗੁਏਜ ਹੈ। ਪੰਜਾਬ ਦੇ ਵਿੱਚ ਜਿੰਨੇ ਵੀ ਪ- ਅ, ਜਿਹੜੇ ਹੈਗੇ ਨੇ ਰੇਲਵੇ ਸਟੇਸ਼ਨ, ਜਿਨ੍ਹਾਂ ਵਿੱਚ ਅ, ਲੁਧਿਆਣੇ ਦਾ ਰੇਲਵੇ ਸਟੇਸ਼ਨ ਹੈਗਾ, ਉਹਦੇ ਵਿੱਚ ਇਕੱਲੀ ਹਿੰਦੀ ਵਰਤੀ ਜਾ ਰਹੀ ਹੈ। ਅਸੀਂ ਨੇ ਨਾਲ ਐਵੀਡੈਂਸ ਵੀ ਲਗਾਏ ਔਰ ਉਸ ਤੋਂ ਬਾਅਦ ਅ, ਤੁਹਾਨੂੰ ਟਾਈਮ ਇੱਕ ਮਹੀਨੇ ਦਾ ਦਿੰਦੇ ਆ, ਇਹਦੇ ਵਿੱਚ ਸਾਰੇ ਬੋਰਡ ਪੰਜਾਬੀ ਦੇ ਵਿੱਚ ਅ, ਨਾਲ ਲਗਾਓ। ਪਹਿਲਾਂ ਪੰਜਾਬੀ ਹੋਵੇ, ਉਸ ਤੋਂ ਬਾਅਦ ਜਿਹੜੀ ਮਰਜ਼ੀ ਲੈਂਗੁਏਜ ਹੋਵੇ। ਦ- ਅ, ਕਾਨੂੰਨ ਵੀ ਇਹੀ ਗੱਲ ਕਹਿੰਦਾ ਸੀ। ਕਾਨੂੰਨ ਜਦੋਂ ਇਹ ਗੱਲ ਕਹਿੰਦਾ ਹੈ ਤਾਂ ਫਿਰ ਸਰਕਾਰ ਨੂੰ ਮੰਨਣੀ ਪਈ, ਅ, ਰੇਲਵੇ ਡਿਪਾਰਟ ਜਿਹੜੇ ਮਿਨਿਸਟਰੀ ਹੈ ਉਹਨੂੰ ਉਹ- ਉਹਨੂੰ ਵੀ ਮੰਨਣੀ ਪਈ ਔਰ ਅੱਜ ਇਹ ਬੋਰਡ ਪੰਜਾਬੀ ਦੇ ਵਿੱਚ ਲੱਗੇ ਹੋਏ ਨੇ।
ਇਹ ਬਹੁਤ ਤੁਸੀਂ ਜਿਹੜਾ ਉਪਰਾਲਾ ਬਹੁਤ ਵਧੀਆ ਕੀਤਾ ਕਿਉਂਕਿ ਇਹ ਬਹੁਤ ਜ਼ਰੂਰੀ ਸੀ। ਇਸ ਤੋਂ ਇਲਾਵਾ ਸਾਨੂੰ ਸੁਣਨ ਚ ਮਿਲਿਆ ਵੀ ਹੁਣ ਇੱਥੇ ਪਹਿਲਾਂ ਅਨਾਉਂਸਮੈਂਟ ਵੀ ਇਕੱਲੀ ਹਿੰਦੀ ਚ ਹੁੰਦੀ ਸੀ, ਉਹ ਵੀ ਪੰਜਾਬੀ ਚ ਹੋਣ ਲੱਗੀ।
ਬਿਲਕੁਲ ਜੀ, ਅਹ ਕਿਉਂਕਿ ਜਦੋਂ ਤੋਂ ਅਸੀਂ ਦੇਖਦੇ ਆਏ ਸੀਗੇ, ਅੱਜ ਤੱਕ ਰੇਲਵੇ ਸਟੇਸ਼ਨ ਆਉਂਦੇ ਸੀਗੇ ਕਿ ਮੰਨ ਲਓ ਕਿ ਕਿਸੇ ਪਿੰਡ ਦੇ ਵਿੱਚੋਂ ਬੰਦਾ ਆਉਂਦਾ ਹੈ ਤਾਂ ਉਹਨੂੰ ਹਿੰਦੀ ਨਾ ਹਿੰਦੀ ਆਊਗੀ ਨਾ ਅੰਗਰੇਜ਼ੀ ਆਊਗੀ, ਉਹ ਅਹ, ਡੌਰ ਪੌਰ ਹੋਇਆ ਜਾਂ ਝਾਕਦਾ ਰਹਿੰਦਾ ਸੀਗਾ, ਕਦੇ ਕਿਸੇ ਤੋਂ ਪੁੱਛਦਾ ਸੀਗਾ, ਕਦੇ ਕਿਸੇ ਤੋਂ ਪੁੱਛਦਾ ਸੀਗਾ ਆਪਦੀ ਟ੍ਰੇਨ ਬਾਰੇ। ਹੁਣ ਪੰਜਾਬੀ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਅਹ, ਤਾਂ ਅਹ, ਇਹ ਪੰਜਾਬ ਪੰਜਾਬੀਆਂ ਦੀ ਬਹੁਤ ਵੱਡੀ ਜਿੱਤ ਹੈ। ਪਬਲਿਕ ਐਕਸ਼ਨ ਕਮੇਟੀ ਵੱਲੋਂ ਇਹ ਮੁੱਦਾ ਪੂਰੇ ਜ਼ੋਰ ਸ਼ੋਰ ਨਾਲ ਉਠਾਇਆ ਗਿਆ ਸੀਗਾ। ਜੇ ਇੱਕ ਮਹੀਨੇ ਦੇ ਵਿੱਚ ਇਹ ਨਾ ਇਸ਼ੂ ਸੋਲਵ ਹੁੰਦਾ ਤਾਂ ਇਹ ਇੱਥੇ ਧਰਨੇ ਦੇ ਉੱਤੇ ਬੈਠਣਾ ਸੀਗਾ।
ਪਬਲਿਕ ਐਕਸ਼ਨ ਕਮੇਟੀ ਨੇ ਇਸ ਤੋਂ ਇਲਾਵਾ ਹੋਰ ਵੀ ਕਈ ਮੋਰਚੇ ਫਤਿਹ ਕੀਤੇ, ਜਿਵੇਂ ਮੱਤੇਵਾੜੇ ਵਾਲਾ ਮੋਰਚਾ ਹੋ ਗਿਆ ਜਾਂ ਜੀਰਾ ਮਾਲਪੁਰ ਕੰਪਨੀ ਦੇ ਖਿਲਾਫ ਹੋ ਗਿਆ। ਸਾਰੇ ਲੋਕ ਕਹਿੰਦੇ ਰਹਿੰਦੇ ਜੀ ਸਮਾਂ ਬਹੁਤ ਬਿਜ਼ੀ ਆ, ਲਾਈਫ ਦੇ ਵਿੱਚ ਸਮਾਂ ਬਹੁਤ ਘੱਟ ਆ, ਰੁਝੇਵੇਂ ਜ਼ਿਆਦਾ। ਤੁਸੀਂ ਇਹਨਾਂ ਕੰਮਾਂ ਲਈ ਸਮਾਂ ਕਿੱਥੋਂ ਕੱਢ ਲੈਂਦੇ ਹੋ?
ਸਮਾਂ ਤਾਂ ਕੱਢੇ ਤੇ ਹੀ ਕੱਢਿਆ ਜਾਂਦਾ ਜੀ। ਜੇ ਘਰੇ ਵਿਹਲੇ ਬੈਠੇ ਰਹਾਂਗੇ, ਉਦਾਂ ਕਹਾਂਗੇ ਕਿ ਹਾਂ ਜੀ ਸਾਡੇ ਕੋਲ ਸਮਾਂ ਨਹੀਂ ਹੈ, ਅ, ਇਹ ਤਾਂ ਮੰਨ ਲਏ ਦੀ ਗੱਲ ਹੈ। ਸ- ਅ, ਰੋਟੀ ਖਾਣ ਵਾਸਤੇ ਨਹੀਂ ਆਪਾਂ ਟਾਈਮ ਕੱਢਦੇ, ਬਾਕੀ ਕੰਮ ਅ, ਕੰਮਾਂ ਵਾਸਤੇ ਜਦੋਂ ਟਾਈਮ ਕੱਢਦੇ ਹਾਂ ਤਾਂ ਸੋਸ਼ਲ ਲਾਈਫ ਵਾਸਤੇ ਵੀ ਦਸਵੰਧ ਆਪਦੇ ਟਾਈਮ ਦਾ ਕੱਢਣਾ ਚਾਹੀਦਾ। ਅ, ਸਾਡੀ ਤਾਂ ਅਪੀਲ ਇਹੀ ਹੈ ਕਿ ਜੋ ਕੁਝ ਵੀ ਤੁਹਾਡੇ ਨਜ਼ਦੀਕ ਗਲਤ ਹੁੰਦਾ ਤੁਹਾਨੂੰ ਲੱਗਦਾ ਹੈ, ਤਾਂ ਉਹਦੇ ਲਈ ਆਵਾਜ਼ ਬੁਲੰਦ ਕਰੋ।
ਇਹ ਲੁਧਿਆਣੇ ਦਾ ਤਾਂ ਆਪਾਂ ਮੋਰਚਾ ਫਤਿਹ ਕਰ ਲਿਆ, ਪੰਜਾਬੀ ਆਪਣੀ ਉੱਪਰ ਆ ਗਈ। ਬਾਕੀ ਜਿਹੜੇ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਉਹਨਾਂ ਦੇ ਸਥਾਨਕ ਲੋਕਾਂ ਨੂੰ ਤੁਸੀਂ ਕੀ ਅਪੀਲ ਕਰੋਗੇ?
ਜਿੱਥੇ ਜਿੱਥੇ ਜਿਹੜੇ ਏਰੀਏ ਦੇ ਵਿੱਚ ਪੰਜਾਬੀ ਦੇ ਵਿੱਚ ਨਹੀਂ ਵਰਤੋਂ ਹੁੰਦੀ, ਹਰ ਇੱਕ ਉਹ ਅ, ਪੰਜਾਬ ਦਾ ਸ਼ਹਿਰੀ ਆਪਣੇ ਨੇੜੇ ਵਾਲੇ ਦਫ਼ਤਰਾਂ ਦੇ ਵਿੱਚ ਪੰਜਾਬੀ ਲਾਗੂ ਕਰਵਾਓ, ਅ, ਇਹਦੇ ਵਾਸਤੇ ਆਪਦੀ ਆਵਾਜ਼ ਬੁਲੰਦ ਕਰਨ।
ਪੰਜਾਬੀ ਤਾਂ ਆਪਾਂ ਇੱਥੇ ਲਾਗੂ ਕਰਵਾ ਲਈ, ਲੇਕਿਨ ਸਰਕਾਰੀ ਜਿਹੜੇ ਨੋਟਿਸ ਅੱਜ ਵੀ ਕਈ ਜਗ੍ਹਾ ਤੇ ਦੇਖਦੇ ਆ, ਅੰਗਰੇਜ਼ੀ ਦੇ ਵਿੱਚ ਹੀ ਆਉਂਦੇ ਆ।
ਜੀ।
ਕੀ ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਨ ਵਾਲੀ ਸਰਕਾਰ ਇਸ ਦੇ ਬਾਰੇ ਗੰਭੀਰ ਹੈ?
ਸਰਕਾਰਾਂ ਕਦੇ ਵੀ ਗੰਭੀਰ ਨਹੀਂ ਹੁੰਦੀਆਂ। ਇਹ ਲੋਕਾਂ ਦੇ ਉੱਤੇ ਡਿਪੈਂਡ ਹੁੰਦਾ ਹੈ ਕਿ ਲੋਕ ਅ, ਉਹ ਸਰਕਾਰ ਤੋਂ ਕਿੱਦਾਂ ਦਾ ਕੰਮ ਲੈਂਦੇ ਨੇ। ਸਰਕਾਰ ਤੋਂ ਦ- ਅ, ਅ, ਕੰਮ ਲੈਣਾ ਡੰਡੇ ਨਾਲ ਅ, ਕੰਮ ਲੈਣਾ ਪੈਂਦਾ ਹੈ ਸਰਕਾਰੀ ਮਹਿਕਮਿਆਂ ਦੇ ਵਿੱਚ, ਨਹੀਂ ਤਾਂ ਅਫਸਰ ਵਿਹਲੇ ਬੈਠੇ ਰਹਿਣਗੇ। ਜੇ ਇਹ ਤਾਂ ਕੰਮ ਆਪਾਂ ਨੂੰ ਲੈਣਾ ਪੈਣਾ ਕਿ ਹਾਂ ਬਈ ਅ, ਸਾਡਾ ਕੰਮ ਠੀਕ ਹੋਣਾ ਚਾਹੀਦਾ।
ਆਪਾਂ ਦੇਖਦੇ ਹਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜਿਹੜੇ ਰਿਜ਼ਲਟ ਤੇ ਆਪਣੇ ਪੰਜਾਬ ਦੇ ਲੋਕਲ ਬੱਚੇ ਜਦੋਂ ਪੰਜਾਬੀ ਦੇ ਵਿੱਚੋਂ ਫੇਲ ਹੋਏ ਦੇਖਦੇ ਆ, ਮਨ ਚੋਂ ਇੱਕ ਚੀਜ਼ ਉੱਠਦੀ ਆ।
ਬਿਲਕੁਲ ਉੱਠਦੀ ਹੈ ਜੀ, ਕਿਉਂਕਿ ਅ, ਆਪਣੇ ਸਮਾਜ ਦੇ ਵਿੱਚ ਇਹ ਹੋ ਗਿਆ ਕਿ ਪੰਜਾਬੀ ਅ, ਸਕੂਲਾਂ ਅ, ਜਿਹੜੇ ਚਲਾਉਣ ਵਾਲੇ ਹੈਗੇ ਨੇ ਜਾਂ ਪੇਰੈਂਟਸ ਵੀ ਮਨ 'ਚ ਇਹ ਮਨ 'ਚ ਗਲਤ ਧਾਰਨਾ ਬੈਠ ਗਈ ਹੈ ਕਿ ਜਿਹੜਾ ਬੱਚਾ ਅੰਗਰੇਜ਼ੀ ਬੋਲਦਾ ਹੈ ਜਾਂ ਹਿੰਦੀ ਬੋਲਦਾ ਹੈ, ਉਹੀ ਪੜ੍ਹਿਆ ਲਿਖਿਆ ਕੁਝ ਬਣ ਸਕਦਾ ਹੈ। ਜਿਹੜਾ ਬੱਚਾ ਪੰਜਾਬੀ ਪੜ੍ਹਦਾ ਹੈ ਜਾਂ ਪੰਜਾਬੀ ਬੋਲਦਾ ਹੈ, ਉਹ ਬੱਚਾ ਅਨਪੜ੍ਹ ਰਹਿ ਜਾਊਗਾ। ਜਦੋਂ ਕਿ ਲੈਂਗੁਏਜ ਆਪਣੇ ਜਿਹੜੇ ਹਾਵ ਭਾਵ ਜਿਹੜੇ ਹੈਗੇ ਨੇ, ਉਹ ਦੂਜੇ ਨੂੰ ਐਕਸਪ੍ਰੈਸ ਕਰਨ ਲਈ ਇੱਕ ਮੀਡੀਅਮ ਦਾ ਕੰਮ ਕਰਦੀ ਹੈ। ਅ, ਇੱਕ ਮੀਡੀਅਮ ਤੋਂ ਇਲਾਵਾ ਕੁਝ ਨਹੀਂ ਹੈ। ਆਪਣੀ ਮਾਤ ਭਾਸ਼ਾ ਨਾਲ ਜੁੜ ਕੇ ਵੀ ਅ, ਅਸੀਂ ਅ, ਆਪਦੇ ਠੀਕ ਸ਼ਬਦਾਂ ਦੀ ਚੋਣ ਕਰਦੇ ਹੋਏ ਅ, ਆਪਦੀ ਗੱਲ ਦੂਜੇ ਤੱਕ ਪਹੁੰਚਦੀ ਕਰ ਸਕਦੇ ਹਾਂ। ਇੰਟਰਨੈਸ਼ਨਲ ਲੈਵਲ ਤੱਕ ਵੀ ਪੰਜਾਬੀ ਨੂੰ ਸਮਝਿਆ ਜਾ ਰਿਹਾ ਹੈ ਔਰ ਅ, ਇਹ ਅਸੀਂ ਨੇ ਦੇਖਣਾ ਕਿ ਅਸੀਂ ਆਪ ਵਰਤਣੀ ਹੈ ਜਾਂ ਨਹੀਂ ਵਰਤਣੀ। ਅਸੀਂ ਆਪਦੇ ਸਕੂਲ ਜਿਹੜੇ ਬੱਚਿਆਂ ਦੇ ਸਕੂਲਾਂ ਦੇ ਵਿੱਚ ਉਹ ਭਾਸ਼ਾ ਉਹ ਸਕੂਲਾਂ ਨੂੰ ਵਰਤਣ ਲਈ ਮਜਬੂਰ ਕਰਨਾ ਹੈਗਾ ਜਾਂ ਨਹੀਂ ਕਰਨਾ।
ਅੰਗਰੇਜ਼ੀ ਦੇ ਜਿਵੇਂ ਤੁਸੀਂ ਗੱਲ ਕੀਤੀ ਹੋਆ ਆਪਣਾ, ਜਦੋਂ ਕਿ ਆਪਾਂ ਵਿਸ਼ਵ ਪੱਧਰ ਤੇ ਦੇਖਦੇ ਆ ਵੀ ਜਿੰਨਿਆਂ ਨੇ ਨੋਬਲ ਪ੍ਰਾਈਜ਼ ਜਿੱਤੇ ਆ ਜਾਂ ਵੱਡੀਆਂ ਖੋਜਾਂ ਕਰਨ ਵਾਲੇ, ਉਹਨਾਂ ਵਿੱਚ ਬਹੁਤ ਉਹ ਸਨ ਜਿਨ੍ਹਾਂ ਦੀ ਮਾਤ ਭਾਸ਼ਾ ਅੰਗਰੇਜ਼ੀ ਨਹੀਂ ਸੀ।
ਜੀ। ਬਿਲਕੁਲ ਜੀ, ਜਿਹੜਾ ਕੋਈ ਵੀ ਇਨਸਾਨ ਹੈ ਆਪਦੀ ਮਾਤ ਭਾਸ਼ਾ ਦੇ ਵਿੱਚ ਜੋ ਆਪਦੇ ਹਾਵ ਭਾਵ ਜਿੰਨੇ ਵਧੀਆ ਤਰੀਕੇ ਨਾਲ ਆਪਦੀ ਨੌਲੇਜ ਦੂਜਿਆਂ ਨੂੰ ਦੇਣ ਦਾ ਸਮਰੱਥ ਹੁੰਦਾ ਹੈ, ਉਨਾ ਉਹ ਦੂਜੀ ਬੇਗਾਨੀ ਅ, ਭਾਸ਼ਾ ਦੇ ਨਾਲ ਨਹੀਂ ਆਪਾਂ ਕੁਝ ਆਪਦੀ ਗੱਲ ਕਹਿ ਸਕਦੇ। ਇਹਦੇ ਲਈ ਹੀ ਪੰਜ- ਪੰਜਾਬ ਦੇ ਵਿੱਚ ਪੰਜਾਬ ਰਾਸ਼ ਰਾਜ ਭਾਸ਼ਾ ਐਕਟ ਬਣਿਆ ਹੋਇਆ ਹੈ ਕਿ ਜਿਹਦੇ ਹਿਸਾਬ ਨਾਲ ਹਰ ਇੱਕ ਅ, ਕੰਮ ਪੰਜਾਬੀ ਦੇ ਪੰਜਾਬ ਦੇ ਵਿੱਚ ਪੰਜਾਬੀ ਅ, ਭਾਸ਼ਾ ਨੂੰ ਤਰਜੀਹ ਦਿੱਤੀ ਜਾਣੀ ਬਣਦੀ ਹੈ।
ਤੁਹਾਨੂੰ ਨੀ ਲੱਗਦਾ ਪੰਜਾਬ ਦੇ ਵਿੱਚ ਜਿਹੜੀਆਂ ਰੋਜ਼ਗਾਰ ਸਿਖਾਉਣ ਵਾਲੇ ਵਿੱਦਿਅਕ ਅਦਾਰੇ ਆ ਜਾਂ ਹੋਰ ਵੱਡੀਆਂ ਪੜ੍ਹਾਈਆਂ, ਇੰਜੀਨੀਅਰਿੰਗ ਵਗੈਰਾ, ਡਾਕਟਰੀ, ਮੈਡੀਕਲ ਦੇ ਜੋ ਵੀ ਆ, ਜੇ ਉਹ ਵੀ ਮਾਤ ਭਾਸ਼ਾ ਦੇ ਵਿੱਚ ਪੜ੍ਹਾਏ ਜਾਣ ਤਾਂ ਸਾਡੇ ਬੱਚੇ ਵੱਧ ਤਾਦਾਦ ਦੇ ਵਿੱਚ ਇਹਨਾਂ ਖੇਤਰਾਂ 'ਚ ਮੱਲਾਂ ਮਾਰ ਸਕਦੇ ਆ?
ਬਿਲਕੁਲ ਜੀ, ਅ, ਹੋ ਸਕਦਾ, ਵਧੀਆ ਹੋ ਸਕਦਾ। ਕ- ਕਿਹੜਾ ਕੰਮ ਹੈ ਜਿਹੜਾ ਪੰਜਾਬੀ ਦੇ ਵਿੱਚ ਨਹੀਂ ਹੋ ਸਕਦਾ? ਇਹ ਅ, ਇੱਕ ਮੀਡੀਅਮ ਹੈ, ਅ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਅ, ਹਰ ਇੱਕ ਗੱਲ ਨੂੰ ਜੇ ਅੰਗਰੇਜ਼ੀ ਚ ਕਹਿ ਸਕਦੇ ਹਾਂ ਤਾਂ ਪੰਜਾਬੀ ਦੇ ਵਿੱਚ ਵੀ ਕਹੀ ਜਾ ਸਕਦੀ ਹੈ। ਅ, ਬੱਚਿਆਂ ਨੂੰ ਅ, ਪੰਜਾਬੀ ਦੇ ਵਿੱਚ ਵੀ ਪੜ੍ਹਾਇਆ ਜਾ ਸਕਦਾ ਹੈ। ਪੰਜ- ਅ, ਇੰਗਲਿਸ਼ ਦੀ ਨੌਲੇਜ ਜ਼ਰੂਰ ਹੋਣੀ ਚਾਹੀਦੀ ਹੈ, ਪਰ ਇਹ ਅ, ਆਪਣੀ ਆਪਦੀ ਚੁਆਇਸ ਹੋਣੀ ਚਾਹੀਦੀ ਹੈ ਕਿ ਅਸੀਂ ਅ, ਪੰਜਾਬ ਦੇ ਵਿੱਚ ਪੰਜਾਬੀ ਵਰਤਣੀ ਹੈ। ਜਦੋਂ ਪੰਜਾਬ ਤੋਂ ਬਾਹਰ ਅ, ਕਿਸੇ ਸਟੇਟ ਦੇ ਵਿੱਚ ਜਾਣੀ ਹੈਗਾ ਤਾਂ ਉੱਥੇ ਦੀ ਭਾਸ਼ਾ ਦੀ ਲੈਂਗੁਏਜ ਦੀ ਨੌਲੇਜ ਵੀ ਚਾਹੀਦੀ ਹੈ। ਜਦੋਂ ਅਸੀਂ ਇੰਟਰਨੈਸ਼ਨਲ ਲੈਵਲ ਤੇ ਜਾਣਾ ਹੈ, ਅ, ਉਸ ਟਾਈਮ ਸਾਨੂੰ ਇੰਗਲਿਸ਼ ਬੋਲਣੀ ਪਊਗੀ, ਕਿਉਂਕਿ ਅ, ਸਾਹਮਣੇ ਵਾਲੇ ਬੰਦੇ ਦੀ ਵੀ ਲੈਂਗੁਏਜ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ।
ਪਰ ਜਿਵੇਂ ਇੰਗਲਿਸ਼ ਨੂੰ ਇੱਕ ਐਡੀਸ਼ਨਲ ਵਿਸ਼ਾ ਬਣਾ ਕੇ ਬਾਕੀ ਸਾਰਾ ਸਿਲੇਬਸ ਪੰਜਾਬੀ ਦੇ ਵਿੱਚ ਕੀਤਾ ਜਾਵੇ ਤਾਂ ਹੋਰ ਬਹੁਤ ਵਧੀਆ ਹੋ ਸਕਦਾ ਹੈ।
ਬਿਲਕੁਲ ਬਿਲਕੁਲ ਹੋ ਸਕਦਾ ਜੀ। ਇੰਗਲਿਸ਼ ਸਬਜੈਕਟ ਦੀ ਨੌਲੇਜ ਜ਼ਰੂਰ ਚਾਹੀਦੀ ਹੈ, ਗ੍ਰਾਮਰ ਦੀ ਚਾਹੀਦੀ ਹੈ, ਅ, ਉਸ ਤੋਂ ਗੱਲ ਤੋਂ ਅਸੀਂ ਬਿਲਕੁਲ ਇਨਕਾਰੀ ਨਹੀਂ ਹੈਗੇ, ਪਰ ਪੰਜਾਬੀ ਨੂੰ ਅ, ਥੱਲੇ ਅ, ਕਰਕੇ ਉੱਪਰ ਹੋਰ ਕਿਸੇ ਭਾਸ਼ਾ ਨੂੰ ਲਿਆਉਣਾ ਉਹ ਗਲਤ ਗੱਲ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਲਈ ਇੰਨਾ ਸਮਾਂ ਕੱਢਿਆ। ਸੋ ਦਰਸ਼ਕੋ, ਤੁਸੀਂ ਵੀ ਜਿਹੜੇ ਵੀ ਸ਼ਹਿਰ ਦੇ ਵਿੱਚ ਬੈਠੇ ਹੋ, ਜਿੱਥੇ ਵੀ ਲੱਗਦਾ ਕਿਤੇ ਸਾਡੀ ਮਾਂ ਬੋਲੀ ਪੰਜਾਬੀ ਦਾ ਨਿਰਾਦਰ ਹੋ ਰਿਹਾ, ਉਹਨੂੰ ਹੇਠਾਂ ਰੱਖਿਆ ਜਾ ਰਿਹਾ, ਇਸ ਦੇ ਬਾਰੇ ਆਵਾਜ਼ ਜ਼ਰੂਰ ਬੁਲੰਦ ਕਰੋ, ਕਿਉਂਕਿ ਜੇ ਪੰਜਾਬੀ ਭਾਸ਼ਾ ਜੀਵਤ ਰਹੇਗੀ ਤਾਂ ਹੀ ਸਾਡੀ ਜਿਹੜੀ ਬੋਲੀ ਆ, ਸਾਡਾ ਅਮੀਰ ਵਿਰਸਾ, ਸਾਡਾ ਸੱਭਿਆਚਾਰ ਦੇ ਲੋਕ ਬੋਲੀਆਂ, ਮੁਹਾਵਰੇ, ਕਵਿਤਾਵਾਂ, ਸਿੱਠਣੀਆਂ, ਸੁਹਾਗ, ਘੋੜੀਆਂ, ਇਹ ਸਭ ਜਿੰਦੇ ਰਹਿਣਗੇ। ਆਪਣੀ ਬੋਲੀ ਦੇ ਲਈ ਆਪਣੀ ਆਵਾਜ਼ ਬੁਲੰਦ ਕਰੋ। ਪੰਜਾਬ ਪੰਜਾਬੀਅਤ ਜਿੰਦਾਬਾਦ। ਸੋਨੂੰ ਮੰਗਲੀ ਚੈਨਲ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਹਿਰਾ ਸਾਹਿਬ, ਅੰਤ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਆਪਦੀਆਂ ਜੜ੍ਹਾਂ ਤੋਂ ਜੁੜੇ ਰਹਾਂਗੇ ਤਾਂ ਸਾਡਾ ਵਾਧਾ ਹੁੰਦਾ ਰਹੇਗਾ। ਆਪਦੀਆਂ ਜੜ੍ਹਾਂ ਤੋਂ ਜੇ ਉਖੜ ਗਏ, ਸਾਨੂੰ ਉਖੇੜ ਦਿੱਤਾ ਗਿਆ, ਤਾਂ ਸ- ਅਸੀਂ ਇੱਕ ਨਾ ਇੱਕ ਦਿਨ ਮਰ ਜਾਵਾਂਗੇ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।